ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਹੋਣਾਂ ਕੋਲ ਆਪਾਂ ਪਹੁੰਚ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਆਹ ਦੋ ਗਾਵਾਂ ਆਹ ਦੇਖ ਸਕਦੇ, ਇੱਕ ਜਰਸੀ ਤੁਹਾਨੂੰ ਦਿਖਾਉਣੀ ਹੈ, ਚੰਗੀ ਤਿਆਰ ਹੋਈ ਆ ਥੱਲੇ, ਤੇ ਬਾਕੀ ਆਹ ਸਾਰੀਆਂ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਕਿਰਪਾ ਜੀ।
ਚਲੋ, ਹੋਰ ਲੰਘ ਗਈ ਲੋਹੜੀ ਫਿਰ?
ਹੋਰ ਆਹ ਲੋਹੜੀ ਬੜੀ ਤੇ ਕਿਰਪਾ ਲੰਘ ਗਈ, ਹਾਂਜੀ, ਤੁਹਾਨੂੰ ਪਤਾ ਹੀ ਹੈ।
ਠੀਕ ਠੀਕ ਆ।
ਜੀ ਹਾਂਜੀ।
ਤੇ ਅੱਜ ਫਿਰ ਭਾਈ ਹੋਣੀ ਨਹੀਂ ਵਿਖੰਦੇ?
ਉਹ ਅੱਜ ਬਾਹਰ ਮਾਲ ਨੂੰ ਗਏ ਜੀ।
ਠੀਕ ਹੈ, ਅੱਜ ਤੁਹਾਡੇ ਦਰਸ਼ਨ ਹੀ ਕਰਮਾਂ 'ਚ ਖਿੱਚ ਹੀ ਲਿਆਂਦਾ ਤੁਸੀਂ ਫਿਰ।
ਤੇ ਆਹ ਚਲੋ ਇਦਾਂ ਹੀ ਆ। ਸਵੇਰੇ ਆਪਣੀ ਤੇ ਪਹਿਲਾਂ ਕੋਈ ਏਡਾ ਹੈ ਨਹੀਂ, ਉਹ ਆਪਾਂ ਵੀ ਫਿਰ ਥੋੜਾ ਤੁਸੀਂ ਵੀ ਪਹਿਲਾਂ ਨਾ ਕਰਤੀ, ਫਿਰ ਆਪਾਂ ਵੀ ਆਖਿਆ ਵੀ ਚਲੋ ਨਗਰ ਕੀਰਤਨ ਹੀ ਸਵੇਰੇ ਆਪਣੇ ਪਿੰਡ ਇੱਕ ਦੋ ਪ੍ਰੋਗਰਾਮ ਹੀ ਇਕੱਠੇ ਹੀ ਆ ਗਏ, ਫਿਰ ਉਹਦਾ ਕਾਰਨ ਫਿਰ ਮੁੜ ਕੇ ਤੇ ਬਾਅਦ 'ਚ ਫਿਰ ਚਲੋ ਸਲਾਹ ਸਲੂਹ ਜਾਂਦੇ, ਕੋਈ ਗੱਲ ਨਹੀਂ, ਚਲਾ ਲਈ ਜਾਂਦੇ, ਕੋਈ ਗੱਲ ਨਹੀਂ ਆ।
ਹਾਂਜੀ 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 ਹਾਂਜੀ। ਚਲੋ ਜੋ ਵੀ ਆ, ਜਿਸ ਤਰ੍ਹਾਂ ਵੀ ਹੋਣਾ ਹੁੰਦਾ, ਤੁਹਾਡੇ ਦਰਸ਼ਨ ਹੀ ਸਾਡੇ ਕਰਮਾਂ 'ਚ ਤੇ ਅਸੀਂ ਆ ਗਏ ਬਸ।
ਚਲੋ ਜੀ ਇਦਾਂ ਹੀ ਆ ਜੀ। ਆਹੋ ਜੀ, ਨਾ ਆਪਣਾ ਭਾਲਾ ਹੀ ਏ, ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ, ਚਲੋ ਨਾਮ ਦੱਸ ਦੇ ਕਰੀ ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰ।
ਮੋਬਾਈਲ ਨੰਬਰ ਆਪਣਾ ਇਹ ਨੰਬਰ ਤੇ ਆਪਣਾ ਉਹ ਦੋਵੇਂ ਚੱਲਦੇ ਆ, ਬਾਕੀ ਜਿਹੜਾ ਵੀਡੀਓ ਚੱਲਦਾ ਉਹ 7347376091 ਜੀ।
ਠੀਕ ਹੈ ਜੀ,
ਹਾਂਜੀ, ਤੇ ਬਾਕੀ ਜੈਂਤੀਪੁਰ ਤੋਂ 4 ਕਿਲੋਮੀਟਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ।
ਹਾਂਜੀ ਹਾਂਜੀ। ਇਹ ਆਪਣੀ ਬੋਲੀ ਝੋਟੀ ਸੂਈ ਆ ਤੇ ਆ ਬੱਚੇ ਗਾੜੀ ਬੱਚੇ ਅੱਜ ਇੱਧਰ।
ਕਿੰਨਵਾਂ ਸੂਆ ਸੂਈ ਵੀਰ ਜੀ ਹੈ?
ਇਹ ਦੂਜਾ ਸੂਆ ਸੂਈ ਜੀ, ਦੂਜਾ ਸੂਆ ਸੂਈ ਆ ਵੇਖੋ।
ਅੱਛਾ, ਦੂਸਰਾ ਸੂਆ ਸੂਈ ਹੈ।
ਤੇ ਬਾਕੀ ਆਹ ਬੱਚਾ ਜੇ ਮਗਰ ਦੇ, ਸੂਈ ਨੂੰ ਕੋਈ 10 12 ਦਿਨ 15 ਹੋ ਗਏ।
ਠੀਕ ਆ। ਬੱਚਾ ਕੀ ਮਗਰ ਕੱਟੀ ਜੇ?
ਕੱਟੀ ਕੱਟੀ ਜੀ।
ਤੇ ਅੱਛਾ, ਆਹ ਬੱਚਾ ਜੀ ਆਪਣੀ ਸਮਝਣਾ ਵੇਖ ਲੈ ਕਿੰਨੇ ਦਿਨਾਂ ਦਾ।
ਹਾਂਜੀ ਹਾਂਜੀ, ਦੋ ਬਾਕੀ ਜੇ ਕੋਈ ਜਿੰਨੇ ਦਿਨ ਮਰਜ਼ੀ, ਨਾਲੇ ਅੱਜ ਸਾਹਮਣੇ ਆ ਜੀ। ਦੁੱਧ 10 ਕਿਲੋ ਹੈਗਾ ਹੁਣ, ਦੁੱਧ ਲੀਟਰ ਵਾਲਾ 10 ਕਿਲੋ ਜੇ, ਲੀਟਰ ਵਾਲਾ ਕਿਸੇ ਨੂੰ ਮਿਣ ਕੇ ਦੇਵਾਂਗੇ ਆਪਣੇ ਘਰੋਂ ਹੀ।
ਤੇ ਨੀਲੇ ਦੀ ਕੱਟੀ ਆ ਮਗਰ। 10 ਕਿਲੋ ਪੱਕਾ ਦੁੱਧ ਹੈਗਾ ਵਾ। ਲਿਆ ਤੋਰੋ ਫਿਰ ਇਹਨੂੰ।
ਤੇ ਦੂਜਾ ਸੂਆ ਵਾ, ਤੁਹਾਨੂੰ ਤੋੜ ਕੇ ਵਿਖਾਲਦੇ ਆ।
ਠੀਕ ਹੈ ਜੀ, ਦੂਸਰਾ ਸੂਆ ਹੈ, ਨੀਲੀ ਦੀ ਮੱਝ ਆਪ ਆ ਤੇ ਨੀਲੀ ਦੀ ਮਗਰ ਕੱਟੀ ਆ।
ਹਾਂਜੀ, ਬਾਕੀ ਬਹੁਤ ਸਾਫ ਸੁਥਰਾ ਥਣ ਲੈ ਇਹਦੀ ਸਾਰੀ ਵੇਖੋ ਐ।
ਥੱਲੇ ਜਿਹੜੀ ਕਾਫੀ ਸਫਾਈ ਚ। ਆਜੋ ਲੈ ਆਓ ਜੀ।
ਲਓ ਜੀ, ਬਾਕੀ ਬਹੁਤ ਮਤਲਬ ਕਿ ਸਾਫ ਸੂਫ ਹੈ, ਚਵਾਈ ਚੂਈ ਦੀ ਬੜੀ ਓਕੇ ਆ।
ਠੀਕ ਹੈ ਜੀ।
ਤੇ ਆਪ ਵੀ ਚਲੋ ਨੀਲੀ ਜਾਂਦੀ ਆ ਵੇਖੋ। ਬਾਕੀ ਉਹੋ ਜਿਹਾ ਥੋੜਾ ਜਿਹਾ ਨੁਹਾਲ ਧੁਹਾਲ ਘੱਟ ਹੋਈ ਆ ਠੰਡ ਠੁੰਡ ਦੇ ਕਾਰਨ, ਤੇ ਕੁਛ ਉਦਾਂ ਹੀ ਮਤਲਬ ਅਸੀਂ ਨਹੀਂ ਆ ਛੇੜੀਆਂ ਵੀ ਚਲੋ ਜਿਹਦੇ ਕਿਸੇ ਸੂਤਰ ਆਉਣੀ ਇਦਾਂ ਹੀ ਆ ਜਾਣੀ ਆ।
ਬਾਕੀ ਨਾਲ ਇਹ ਕਿ ਇਹੋ ਜਿਹੀ ਠੰਡ 'ਚ ਜ਼ਿਆਦੀਆਂ ਨਵਾਉਣੀਆਂ ਧਵਾਉਣੀਆਂ ਵੀ ਨਹੀਂ ਚਾਹੀਦੀਆਂ।
ਹਾਂਜੀ ਹਾਂਜੀ।
ਤੇ ਕੀ ਰੱਖਣਾ ਇਹਦਾ ਫਿਰ ਮੁੱਲ ਆਪਾਂ?
ਮੁੱਲ ਤਾਂ ਬਾਬਾ ਜੀ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਦੀ, 70 75 ਜਾਂ 65,000 ਦੀ ਹਾਂ ਨਾਲ ਦੇ ਦਾਂਗੇ।
65,000 ਦੀ।
ਹਾਂਜੀ ਹਾਂਜੀ।
ਮੌਕੇ ਤੇ ਚਲੋ ਮਾਨਤਾਨ ਕਰ ਦੋਗੇ ਤੇ ਦੁੱਧ 10 ਕਿਲੋ ਚਵਾ ਦੋਗੇ।
ਚਲੋ ਕੋਈ ਗੱਲ ਨਹੀਂ, ਹੋ ਜਾਊ ਉਹਦੇ। ਦੁੱਧ ਆਪਣੇ ਘਰੋਂ ਅਸੀਂ 10 ਕਿਲੋ ਚਵਾ ਕੇ ਦੇਵਾਂਗੇ।
ਤੇ ਹੁਣ ਜਿਹੜੀ
ਆਹ ਝੋਟੀ ਜੇ ਦੂਜਾ ਨਹੀਂ ਤੀਜਾ ਸੂਆ ਹੋਊਗੀ ਮੇਰੇ ਹਿਸਾਬ ਨਾਲ, ਉਹਦਾ ਘਰ ਦੂਜਾ ਆਂਦੇ।
ਠੀਕ ਹੈ, ਥਣ ਵੀ ਦੇਖ ਸਕਦੇ ਤੇ ਲਾਗੇ ਤੋਂ, ਬਾਕੀ ਛੋਟੇ ਸਿੰਗ ਦੀ ਆ ਜਿਹੜੀ।
ਸਿੰਗ ਬਹੁਤ ਨਿੱਕਾ, ਬਾਕੀ ਡਿਜ਼ਾਈਨ ਡਿਊਨ ਬੜਾ ਵਾ।
ਇਹਦਾ ਬੱਚਾ ਉਹ ਜੇ?
ਇਹਦਾ ਕਟਾ ਉਹ ਕਟਾ ਚੰਗਾ ਜੇ, ਕਟਾ ਭਾਵੇਂ ਵੇਖੋ ਅਜੇ ਬਿਲਕੁਲ ਬਹੁਤ ਚੰਗਾ ਜੇ, ਬੜਾ ਟੀਕਾ ਲਓ।
ਅੱਛਾ, ਇਹਦੇ ਮਗਰ ਕੱਟਾ ਆ। ਠੀਕ ਹੈ ਜੀ, ਆਹ ਕੱਟਾ ਵੀ ਚੰਗੇ ਟੀਕੇ ਦਾ ਵਾ ਜਿਹੜਾ।
ਹਾਂਜੀ, ਬੜਾ ਤਗੜਾ ਟੀਕਾ ਖਾਣ ਹੋਇਆ ਹੁਣ।
ਤੇ ਕਿੰਨੇ ਚਿਰ ਦੀ ਸੂਈ ਜੇ?
ਇਹਨੂੰ ਕੋਈ ਹਫਤਾ ਹੋ ਗਿਆ ਸੂਈ ਨੂੰ, ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ ਵਾ। ਚੰਗੇ ਪਿੱਠ ਪੁੜੇ ਦੀ ਹੈ ਨਾ ਇਹ ਵੀ।
ਬੜੀ ਚੰਗੀ ਮਹੀਂ ਆ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਆਪਣੇ ਕੋਲ ਪਰਸੋਂ ਮੈਂ ਆਈ, ਇਹ ਦੁੱਧ ਸੀ 14 ਕਿਲੋ।
ਅੱਛਾ।
ਇਹ ਆਪਣਾ ਘਰ ਦੀ ਸੀ ਮਹੀਂ ਜਿਹਨਾਂ ਕੋਲ ਲਈ ਆਪਾਂ, ਉਹ ਜਨਾਨੀ ਚੋਂਦੀ ਸੀ, ਚਲੋ ਸਾਡੇ ਕੋਲ ਥੋੜਾ ਉੱਪਰ ਸਾਡੇ ਕੋਲ ਡਰਨ ਡੁਰਨ ਡਈ ਇਦਾਂ ਕਰਨ ਡਈ।
ਅੱਛਾ,
ਹੁਣ ਦੁੱਧ 10 ਕਿਲੋ ਇਸ ਲਈ ਲੀਟਰ ਵਾਲਾ ਵਾ, ਘਟ ਗਈ ਸਾਡੇ ਕੋਲ ਦੁੱਧ।
10 ਲੀਟਰ ਹੈਗਾ ਪੱਕਾ ਦੁੱਧ। ਅੱਛਾ,
ਫੇਰ ਮਹੀਂ 13-14 ਕਿਲੋ ਕਰੇ ਕੋਈ, ਪਰ ਹੁਣ ਜਿਹੜਾ ਮੌਕੇ ਵਾਲਾ ਹਾਜ਼ਰ ਦੁੱਧ ਆ 10 ਕਿਲੋ ਹੀ ਆ ਲੀਟਰ ਵਾਲਾ।
ਠੀਕ ਆ। ਮੌਕੇ ਤੇ 10 ਲੀਟਰ ਆ, ਬਾਕੀ 13-14 ਕਰ ਸਕਦੀ ਹੈ ਜਿਹੜਾ।
13-14 ਕਰ ਸਕਦੀ ਤੇ ਲੈਂਦੀ ਵੀ 14 ਤੇ ਸੀ ਆਪਾਂ।
ਅੱਛਾ,
ਜਿੱਦਣ ਸਾਡੇ ਕੋਲ ਆਈ ਨਾ ਪਰਸੋਂ, ਉਦੋਂ 14 ਸੀ, ਹੁਣ 10 ਕਿਲੋ ਆ ਲੀਟਰ ਵਾਲਾ ਠੰਡਾ ਕਰਕੇ।
ਠੀਕ ਆ। ਬਾਕੀ ਹਵਾਨੇ ਦੀ ਤੱਕ ਥੋੜੀ ਗਾਂਹ ਨੂੰ ਰੱਖਦੀ ਹੈ। ਚੰਗੇ ਪਿੱਠ ਪੁੜੇ ਦੀ ਮਾਲਕ ਹੈ ਜਿਹੜੀ।
ਵੇਖੋ ਕਿਦਾਂ ਹੈ, ਜਾਨ ਨੂੰ ਵਰਗੀ ਕਾਲੀ ਆ, ਸਿੰਘ ਵੀ ਛੋਟਾ।
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਜਿੰਨੇ ਰੁਪਈਆਂ ਦੀ ਮਰਜ਼ੀ ਮਹੀਂ ਵੇਚ ਲਓ ਹੈਗੀ ਆ, ਕਿਉਂਕਿ ਬਾਹਰ ਜਿਹੜੇ ਹਿਸਾਬ ਨਾਲ ਵੇਖਣ ਡੇ ਆ ਲੋਕਾਂ ਦਾ ਮਾਹੌਲ ਚਾਲ।
ਹਾਂਜੀ ਹਾਂਜੀ
ਬਾਕੀ ਚਲੋ ਆਪਾਂ ਤੇ ਘਰ ਘੁਰ ਚੋਂ ਫਿਰ ਫੁਰ ਕੇ ਲਈ, ਆਪਾਂ ਨੂੰ ਤੇ ਭਾਅ ਨਾ ਮਿਲੀ ਤੇ ਭਾਅ ਨਾ ਦੇ ਦੇਣੀ, ਕਿਉਂਕਿ ਜਾਇਜ਼ ਕਮਾਈ ਕਰਾਂਗੇ ਤੇ ਹੋਰ ਕੋਈ ਲੈਵਾਂਗੇ ਨਹੀਂ ਤੇ ਇਹਨੂੰ ਬੰਨ ਕੇ ਮੁੜ ਕੇ ਇੱਥੇ ਕਿਹੜਾ ਵੀ ਗਾੜੀ ਮਿਲਣੋਂ ਹਟ ਗਈਆਂ ਵਾ।
ਹਾਂਜੀ ਹਾਂਜੀ।
ਇਹ ਬਾਬਾ ਜੀ ਮੁੱਲ ਜਿੰਨਾ ਮਰਜ਼ੀ ਕਰੀਏ 75,000 ਦੀ ਨਹੀਂ ਦੇਣੀ।
75,000 ਦੀ ਦੇ ਦੇਣੀ ਹੈ, ਮੌਕੇ ਤੇ ਮਾਨਤਾ ਨਾਲ ਹੋਰ ਹੋ ਜਾਊਗਾ।
ਹਾਂਜੀ ਹਾਂਜੀ, ਉਹ ਹੋ ਜੂ, ਹਾਂਜੀ ਕੋਈ ਗੱਲ ਨਹੀਂ ਵੀਰ ਭਰਾ ਲੈ ਜਾਊ।
ਠੀਕ ਹੈ ਜੀ। ਤੇ
ਤੇ ਬਾਕੀ ਮੈਂ ਬਹੁਤ ਚੰਗੀ ਸਾਫ਼ ਹੋ ਗੱਡੀ ਆ ਇਹ, ਏਡੀ ਮਹੀਂ ਸਾਰਾ ਸੂਆ ਚੋਕ ਹੈ, ਜਿੰਨੇ ਰੁਪਈਆਂ ਦੀ ਮਰਜ਼ੀ ਵੇਚ ਲਓ, ਘਾਟਾ ਨਹੀਂ ਇਸ ਮਹੀਂ 'ਚ ਕੋਈ ਹੈਗਾ, ਕਿਉਂਕਿ ਬਹੁਤ ਵਜਨ ਵਾਲੀ ਮਹੀਂ ਹੈ, ਛੋਟੀ ਨਹੀਂ।
ਠੀਕ ਹੈ ਜੀ,
ਬਾਕੀ ਇੱਥੇ ਆਣ ਕੇ ਕੋਈ ਵੇਖ ਲੇ।
ਠੀਕ ਹੈ। ਤੇ ਹੁਣ ਜਿਹੜੀ ਇੱਕ ਆਹ ਵਾਲੀ ਮੱਝ।
ਇਹ ਅੱਜ ਹੁਣੇ ਲਿਆ ਕੇ ਲਾਈ ਆ।
ਅੱਛਾ,
ਇਹ ਝੋਟੀ ਦੂਜਾ ਸੂਆ ਸੂਈ ਆ, ਕੱਲ ਸਵੇਰ ਦੀ ਸੂਈ ਆ।
ਤਾਂ ਆਹ ਦੇਖ ਸਕਦੇ ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ ਇਹਦੇ ਮਗਰ
ਇਹ ਆਹ ਵੇਖੋ, ਇਹ ਹੈਗਾ ਕਟਾ, ਤੇ ਕੱਲ ਸਵੇਰੇ ਸੂਈ ਜੇ, ਬਿਲਕੁਲ ਸਾਰੀ ਸਾਫ ਸੂਫ ਕੀਤੀ ਆ ਅਸੀਂ, ਅੱਜ ਹੀ ਆਪਣੇ ਕੋਲ ਆਈ ਆ।
ਕੱਟਾ ਜੇ ਇਹਦੇ ਮਗਰ। ਅੱਛਾ ਅੱਛਾ, ਠੀਕ ਆ।
ਤੇ ਇਹ ਪਰ ਅਗਲੇ ਥਾਂ ਦੀ ਤਿੱਲੜ ਆ, ਅਗਲੇ ਥਾਂ ਦੀ ਤਿੱਲੜ ਆ, ਵੇਖੋ।
ਅੱਛਾ, ਅਗਲੇ ਥਾਂ ਦੀ ਤੇ ਲੜਿਆ ਬਹਿਣੀ ਵਾਲੇ ਪਾਸੇ ਤੇ।
ਹਾਂਜੀ, ਆਹ ਪਾਸੇ ਆਹ ਥਾਂ ਤਿੰਨ ਹੈ ਇਹਦੇ, ਪਰਲਾ ਥਾਂ ਚੱਲਦਾ ਵਾ।
ਠੀਕ। ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਉਹ ਆਂਦੇ ਪਹਿਲੇ ਸੂਏ 9-10 ਕਿਲੋ ਚੋਇਆ ਵਾ, 8 ਕਿਲੋ ਦੇਈ ਜੂ, ਬੜਾ ਹੀ ਇੰਨਾ ਹੀ ਬੜਾ, ਕਿਉਂਕਿ ਦੂਜੇ ਅਸੀਂ ਜਿੰਨਾ ਕਿ ਮੁੱਲ ਕਰਨਾ ਓਨਾ ਹੀ ਦੱਸਣਾ ਵਾ।
ਅੱਛਾ, 8 ਕਿਲੋ ਦੇਈ ਜਾਊਗੀ। ਠੀਕ ਆ,
ਮੁੱਲ ਬਿਲਕੁਲ ਇਹਨਾਂ ਓਨਾ ਹੀ ਕਰ ਦੇਣਾ ਜਿੰਨਾ ਕਿ ਤੋਕੜਾਂ ਦਾ ਕਰਾਉਣਾ ਕਰਨਾ ਵਾ।
ਠੀਕ ਆ। ਬਾਕੀ ਇਹ ਹੈ ਕਿ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ 'ਚ ਆ। ਅਗਲੇ ਥਾਂ ਦੀ ਤਿੱਲੜਿਆ ਜਿਹੜੀ ਤੇ ਬਾਕੀ
ਇਹ ਆਪਣੇ ਕੋਲ ਹਜੇ ਹੁਣ ਲਿਆ ਕੇ ਲਾਈ ਆ।
ਅਜੇ ਹੁਣੇ ਹੀ ਲਾਈ ਆ ਅਜੇ।
ਇਹ ਤੇ ਇੱਕ ਗਾਈ ਉਹ ਜੋੜਾ ਹੀ ਆਇਆ ਹੁਣੇ ਇਹ।
ਗੱਡੀ ਵੀ ਅਜੇ ਉਤਰਾ ਹੀ ਸਟੈਂਡ ਤੇ ਲੱਗੀ ਆ।
ਹਾਂਜੀ ਹਾਂਜੀ,
ਆਹ ਦੇਖ ਸਕਦੇ ਜੇ, ਗੱਡੀ ਵੀ ਉਤਰਾ ਹੀ ਲੱਗੀ ਆ।
ਅਜੇ ਲਿਆ ਕੇ ਲਾਈ।
ਲੈ ਜਾ ਵੀਰ ਜੀ।
ਤੇ ਹੁਣ ਤੇ ਆਪਣੀ ਸਮਝ ਨਾਲ ਕੋਈ ਲਵੇ, ਬਾਕੀ ਜੇ ਦਿਹਾੜੀ ਡੰਗ ਰਹਿ ਗਈ ਫਿਰ ਦੁੱਧ 8-9 ਕਿਲੋ ਕਰਕੇ ਵੇਚਾਂਗੇ।
ਠੀਕ ਹੈ ਜੀ। ਬਾਕੀ ਜਿਹਨੇ ਘਰ ਦੁੱਧ ਪੀਣ ਵਾਸਤੇ ਲੈਣੀ ਆ ਜਾਂ ਥੋੜੇ ਪੈਸੇ ਘੱਟ ਖਰਚਣੇ ਆ, ਸੱਜਰ ਸੂਈ ਆ ਜਿਹੜੀ, ਸਿਆਲ ਵੀ ਇਹਨੇ ਕਢਾ ਜਾਣੇ ਤੇ ਗਰਮੀਆਂ ਵੀ ਕਢਾ ਜਾਣੀਆਂ ਇਹਨੇ, ਜਿਹੜਾ ਘਰ ਦਾ ਦੁੱਧ ਦਾ ਵਧੀਆ ਸਾਰੀ ਜਾਣਾ।
ਤੋਕੜ ਨਾਲੋਂ ਚੰਗੀ ਜੇ, ਕਿਉਂਕਿ ਤੋਕੜ ਨਾਲੋਂ ਚੰਗੀ ਜੇ। ਸੱਜਰ ਭਾਜੀ ਨੱਡ ਦੇ ਬੱਚਾ। ਬਾਕੀ ਸੂਆ ਦੂਜਾ ਵਾ, ਇਹ ਵੀ ਨੀ ਗੱਲ ਹੈਗੀ ਸੂਏ ਚਾਰ ਪੀਣ ਵਾਲੀ ਵੀ, ਥਣ ਦੀ ਨੀ ਗੱਲ ਕੋਈ।
ਬਾਕੀ ਉਸ ਤਰ੍ਹਾਂ ਛੋਟੇ ਸਿੰਗ ਦੀ ਆ, ਇਹ ਆ ਕਿ ਤਾਜੀ ਸੂਈ ਆ, ਇੱਕ ਨਵਾਈ ਨਵਾਈ ਨਹੀਂ ਆ, ਥੋੜੀ ਲੱਪੇ 'ਚ ਆ।
ਸਿੰਘ ਲੱਪੇ ਲੱਪੇ ਹਾਂਜੀ।
ਤੇ ਦੂਸਰੇ ਪਾਸੇ ਤੇ ਤੁਹਾਨੂੰ ਦੇਖ ਸਕਦੇ। ਇਹਦਾ ਕੀ ਰੱਖਣਾ ਵੀਰ ਜੀ ਫਿਰ ਮੁੱਲ?
ਮੁੱਲ ਬਾਬਾ ਜੀ ਇਹਦਾ ਜਾਇਜ਼ ਹੀ ਆ, ਮੁੱਲ ਜਿੰਨਾ ਮਰਜ਼ੀ ਕਰੀਏ, 50 ਕਰੀਏ, 45 ਕਰੀਏ, 40,000 ਦੇ ਦੇਣੀ ਹੈ।
40,000 ਦੀ ਸੱਜਰ ਸੂਈ।
ਹਾਂਜੀ ਦੇ ਦਾਂਗੇ ਬਿਲਕੁਲ ਤਾਜ਼ੀ ਸੂਈ ਤੁਹਾਡੇ ਸਾਹਮਣੇ ਹੁਣ ਵੇਖ ਲਓ। ਛੋਟਾ ਸਿੰਗ, ਦੂਜਾ ਸੂਆ, ਇਹ ਨਹੀਂ ਬੁੱਢੜ ਨਹੀਂ ਖੋਲਾ ਨਹੀਂ ਆ, ਸਿਰਫ ਥਣ ਦੇ ਕਰਕੇ ਆ, ਹੋਰ ਇਹਦੇ ਇੱਕ ਪੰਜਾਂ ਪੈਸਿਆਂ ਦਾ ਫਾਲਟ ਨਹੀਂ ਹੈਗਾ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ, ਠੀਕ ਹੈ।
ਬਾਕੀ ਕੋਈ ਆਪਣੀ ਸਮਝ ਨਾਲ ਇੱਥੇ ਆਣ ਕੇ ਲਵੇ।
ਤੇ ਹੁਣ ਇੱਕ ਹੋਰ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ, ਇਹ
ਇਹ ਮਹੀਂ ਨੂੰ ਅੱਜ ਚੌਥਾ ਦਿਨ ਸੂਈ ਨੂੰ ਆ, ਮਗਰ ਕੱਟਾ, ਇਹ ਨਹੀਂ ਵੀ ਕੱਟੀ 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 ਮਗਰ ਇਹਦੇ ਕੱਟੀ।
ਮਗਰ ਕੱਟੀ। ਇਹਦੇ ਮਗਰ, ਇਹਦੇ ਮਗਰ ਕੱਟੀ ਆ। ਠੀਕ ਹੈ ਜੀ।
ਇਹ ਵੀ ਤਿੰਨ ਥਣੀ ਆ।
ਅੱਛਾ, ਇਹਦੇ ਤਿੰਨ ਹੀ ਥਣ ਆ।
ਇਹਦਾ ਮਗਰਲਾ ਥਣ ਬੰਦ ਆ, ਉਹ ਪਹਿਲੇ ਸੂਏ ਤੋਂ ਨਹੀਂ ਚੱਲਿਆ।
ਅੱਛਾ, ਜਮਾਂਦਰੋਂ ਹੀ ਨਹੀਂ ਚੱਲਿਆ ਇਹਦਾ।
ਦੂਜਾ ਸੂਆ ਝੋਟੀ ਸੂਈ ਆ ਇਹ, ਦੁੱਧ ਹੁਣ 8 ਤੋਂ 9 ਦੇ ਵਿੱਚ ਆ।
ਅੱਛਾ,
ਤੇ ਚੌਥਾ ਦਿਨ ਸੂਈ ਨੂੰ ਤੇ ਆਹ ਵੇਖ ਲਓ, ਇੱਕ ਰੰਗ ਕਾਲੀ, ਭੌਰ ਕਾਲੀ ਆ, ਪੂਰੀ ਮੋਹਰਾ ਵਾ।
ਕਿੰਨੇ ਦਿਨ ਹੋਏ ਸੂਈ ਨੂੰ? ਠੀਕ ਹੈ ਜੀ। ਬਾਕੀ ਪਿੱਛੋਂ ਵੀ ਚੰਗੀ ਤਿਆਰ ਹੋਈ ਆ ਜਿਹੜੀ।
ਦੁੱਧ ਨਹੀਂ ਬਹੁਤਾ ਨਹੀਂ, ਚਲੋ ਆਪਾਂ ਕਹਿੰਦੇ 10-12 ਕਿਲੋ ਚਵਾਈ ਜੂਗੀ।
ਅੱਛਾ,
ਦੂਜਾ ਸੂਆ ਝੋਟੀ ਆ, ਤਾਜੀ ਸੂਈ ਆ ਤੇ ਮੈਲੇ ਮੂਲੇ ਤੇ ਆਉਣੀ ਆ।
ਇਹ ਮਗਰਲੇ ਥਾਂ ਦੀ ਤੇ ਲੜਿਆ ਹਨਾ।
ਮਗਰਲੇ ਥਾਂ ਤੇ ਲੜਿਆ। ਹਾਂਜੀ, ਬਾਕੀ ਕੱਦ ਵਜਨ ਦੀ ਬਹੁਤ ਸਾਫ਼ ਹੈ ਵੱਡੀ।
ਲਿਆਓ ਫਿਰ ਤੋਰੋ। ਕੱਦ ਵਜਨ ਦੀ ਜਿਹੜੀ ਚੰਗੀ ਆ, ਇਹ ਵੀ ਦੇ ਦੇਣੀ ਹਿਸਾਬ ਨਾਲ ਹੀ।
ਇਹ ਵੀ ਜਾਇਜ਼ ਦੇ ਦੇਣੀ ਆ। ਮੈਂ ਤਾਂ ਬੜਿਆ ਰੁਪਈਆਂ ਦੀ ਜੇ, ਪਰ ਚਲੋ ਹੁਣ ਥਣ ਦੇ ਵੱਟੇ ਤਾਂ ਸਾਨੂੰ ਵੀ ਪਿੱਛੋਂ ਮਿਲੀ, ਕਿਹੜਾ ਸਾਡੇ ਘਰ।
ਹਾਂਜੀ ਹਾਂਜੀ। ਬਾਕੀ ਇਹ ਆ ਕਿ ਜਿੰਨੇ ਚੰਗੀ ਮੱਝ ਰੱਖਣੀ ਆ ਤੇ ਦੁੱਧ ਵਾਸਤੇ ਲੈਣੀ ਆ ਜਿਹੜਾ, ਤੇ ਉਹ ਵੀਰ ਵਾਸਤੇ ਚੰਗੀ ਆ ਜਿਹੜੀ, ਕਿਉਂਕਿ ਇਹਨੇ ਘਰ ਦਾ ਦੁੱਧ ਵੀ ਵਧੀਆ ਸਾਰੀ ਜਾਣਾ ਵਾ ਤੇ ਮਗਰ ਵੀ ਕੱਟੀ ਆ।
ਇਹ ਤੇ ਭਲਾ ਘਰ ਦਾ ਸਾਰ ਕੇ ਡੇਅਰੀ ਤੇ ਪਾਊਗੀ ਨਾ, ਕਿਉਂਕਿ ਵੱਡੀ ਆ ਮਹੀਂ, ਦੁੱਧ ਵਾਲੀ ਆ।
ਠੀਕ ਹੈ ਜੀ।
ਚਲੋ ਬਹੁਤਾ ਤਾਂ ਨਹੀਂ ਅਸੀਂ ਆਂਦੇ, ਤੇ 10 ਕਿਲੋ ਤੇ ਚਵਾਈ ਜਾਊਗੀ ਲੀਟਰ ਵਾਲਾ।
10 ਕਿਲੋ ਤੇ ਜਿਹੜਾ ਕਹਿੰਦੇ ਕਿ ਨਾਰਮਲੀ ਜਿਹੜਾ ਚੋਏ
ਉਦਾਂ ਉਹ ਘਰ ਵਾਲਿਆਂ ਨੇ ਪਹਿਲਾਂ ਸੂਏ ਅਸੀਂ ਤਿੰਨ ਥਣੀ ਤੇ 12 ਕਿਲੋ ਚੋਇਆ ਵਾ। ਚਲੋ ਤੁਸੀਂ 10 ਮੰਨ ਕੇ ਚੱਲੋ, ਆਪਾਂ ਬਹੁਤੇ ਵੱਡੇ ਲਾਲਚ ਨਹੀਂ ਹੁੰਦੇ।
10-11 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਇਹਦੀ ਗਾੜ ਵੀ ਚੰਗੀ ਜਾਪਦੀ, ਹਵਾਨਾ ਗਾਂਹ ਨੂੰ ਕਾਫੀ ਆ ਇਹਦਾ।
ਹਾਂਜੀ ਹਾਂਜੀ। ਇਹਦਾ ਥਣ ਜ਼ਰੂਰ ਇੱਕ ਮਰਿਆ ਵਾ, ਇਹ ਆੜਾ ਮਗਰਲਾ ਥਣ।
ਬਾਕੀ ਆਹ ਥਣ ਬਾਕੀ ਤਿੰਨ ਦੇਖ ਸਕਦੇ, ਗਾਂਹ ਨੂੰ ਹਵਾਨਾ ਕਾਫੀ ਚੰਗੀ, ਮਿਲਕ ਵੇਨ ਵੀ ਚੰਗੀ ਲੱਗੀ ਆ।
ਇੱਕ ਥਣ ਤੇ ਆ ਜਿੱਦਾਂ ਮਰਜ਼ੀ ਭਾਵੇਂ ਕੋਈ ਲਿਖਾ ਕੇ। ਆਹ ਜਿਹੜਾ ਥਣ ਹੈ ਨਾ ਮਗਰਲਾ, ਇਹ ਥਣ ਦੁੱਧ ਜਿਹੜਾ ਵਾ ਇਸ ਥਣ ਚ ਆ ਗਿਆ ਵਾ।
ਹਾਂਜੀ ਹਾਂਜੀ।
ਤਿੰਨਾਂ ਥਣਾਂ ਵਾਲਾ ਹਿਸਾਬ ਨਹੀਂ ਰਿਹਾ, ਹਿਸਾਬ ਚੌਹਾਂ ਵਾਲਾ ਰਹਿ ਗਿਆ, ਸਿਰਫ ਥਣ ਜ਼ਰੂਰ ਬੰਦ ਆ।
ਅੱਛਾ,
ਦੁੱਧ ਜਿਹੜਾ ਉਸ ਥਣ ਦਾ ਇਹਦੇ ਵਿੱਚ ਆਇਆ ਵਾ, ਇਹ ਉਸ ਥਣ ਦਾ ਦੁੱਧ ਹੁੰਦਾ ਇਹਦੇ ਵਿੱਚੋਂ।
ਠੀਕ ਆ। ਤੇ ਮੁੱਲ ਇਹਦਾ?
ਮੁੱਲ ਬਾਬਾ ਜੀ ਜਿੰਨਾ ਮਰਜ਼ੀ ਕਰੀਏ, ਭਾਵੇਂ 60 55 ਕਰੀਏ, ਹਾਂ ਤੇ ਨਾ ਮੈਂ 2 ਘੱਟ 50 ਹੀ ਦੇ ਦਾਂਗੇ, 48 48 ਦੇ ਦਾਂਗੇ।
ਹਾਂਜੀ। ਅੱਛਾ, 48,000 ਦੀ। ਤੇ ਮੌਕੇ ਤੇ ਘਰੋਂ ਕਿੰਨਾ ਦੁੱਧ ਚਵਾ ਕੇ ਦੋਗੇ?
ਹੁਣ ਆਪਣੇ ਕੋਲ ਅਸੀਂ 8 ਲੀਟਰ ਚਵਾ ਕੇ ਦੇਵਾਂਗੇ, ਲੀਟਰ ਵਾਲਾ।
ਅੱਛਾ, ਠੀਕ ਆ।
ਅਸੀਂ ਥੋੜੀ ਜਿਹੀ ਪਾਉਂਦੇ ਆ ਪਰਾਲੀ ਪਰੂਲੀ, ਸਾਡੇ ਪਰਾਲੀ ਪਰੂਲੀ ਜ਼ਿਆਦਾ ਨਹੀਂ, ਚੱਲ ਮੁੱਕ ਜੇ ਤੂੜੀ ਮੁੱਕਣੇ ਪਾਉਣੀ ਚਾਲੂ ਕਰਦੇ ਆ, ਤੇ ਉਹਦੇ ਕਾਰਨ ਥੋੜੀ ਝਿੱਗ ਝੁੱਗ ਘੱਟ ਆਉਂਦੀ ਆ।
ਅੱਛਾ,
ਝਿੱਗ ਤੋਂ ਬਿਨਾਂ ਜਿਹੜਾ ਉਹਦਾ 8 ਲੀਟਰ ਮਿਣ ਕੇ ਦੇਵਾਂਗੇ।
ਠੀਕ ਹੈ ਜੀ। ਤੇ
ਤੇ ਆਹ ਮਹੀਂ ਤੀਜਾ ਸੂਆ ਨੀਲੀ ਦੀ ਸੂਣ ਵਾਲੀ ਜੇ, ਬੜੀ ਮੈਂ ਵੇਖੋ ਰਾਜਾ ਮੈਂ ਆਵਾਂਗੇ।
ਇਹ ਤੇ ਸਾਰਿਆਂ ਤੋਂ ਵੱਡੀ ਜੇ।
ਲੋਕੀ ਆਖੀ ਜਾਂਦੇ ਇਦਾਂ ਉਦਾਂ, ਜਿਹੜੇ ਸਮੇਂ 'ਚ ਲੋਕਾਂ ਨੂੰ ਪਤਾ ਨਹੀਂ ਨਾ ਵੀ ਨੀਲੀ ਮਹੀਂ ਚੀਜ਼ ਕੀ ਹੁੰਦੀ ਆ, ਉਹਨਾਂ ਸਮੇਂ 'ਚ ਨਾਲ ਦੇ ਸਾਡੇ ਨਾਲ ਮਹੀਂ ਲਿਆ ਕੇ ਵੇਚਦੀ ਇਦਾਂ ਦੀ।
ਹਾਂਜੀ ਹਾਂਜੀ।
ਜਿਹੜੇ ਸਮੇਂ 'ਚ ਲੋਕਾਂ ਨੂੰ ਪਤਾ ਹੀ ਨਹੀਂ ਨੀਲੀ ਦੀ ਮਹੀਂ ਚੀਜ਼ ਕੀ ਹੁੰਦੀ ਆ, ਹੁਣ ਤੇ ਲੋਕੀ ਆਖੀ ਜਾਂਦੇ ਨੀਲੀ ਦੀ ਮਹੀਂ ਆ, ਵੀਡੀਓ ਵੂਡੀਓ ਜ਼ੋਰਦਾਰ ਪੈ ਗਏ।
ਅੱਛਾ ਅੱਛਾ। ਹਾਂਜੀ ਹਾਂਜੀ।
94 ਦੀ ਗੱਲ ਆ, ਚਲੋ ਆਪਾਂ ਨਹੀਂ ਜੰਮੇ ਉਦੋਂ ਦੇ, ਜਦੋਂ ਦੀ ਬੰਦੇ ਸਾਡੇ ਨੇ ਲਿਆ ਕੇ ਮਹੀਂ ਇਦਾਂ ਦੀ ਵੇਚਦੀ।
ਅੱਛਾ ਅੱਛਾ। ਅੱਛਾ ਅੱਛਾ।
ਹੁਣ ਬਹੁਤੇ ਆਖੀ ਜਾਂਦੇ ਮੈਂ ਨੀਲੀ ਦੀ ਲੈ ਆਇਆ, ਮੈਂ ਆਹ ਕਰਤਾ ਆਹ ਕਰਤਾ ਹੀ।
ਬਾਕੀ ਚਲੋ ਸਮੇਂ ਦੇ ਨਾਲ ਚੀਜ਼ਾਂ ਸਾਰੀਆਂ ਚੱਲਦੀਆਂ।
ਸਮੇਂ ਦੇ ਨਾਲ ਬਾਕੀ ਚਲੋ ਆਪਾਂ ਨੂੰ ਕਿਸੇ ਨੇ ਜਿੱਦ ਰੀਸ ਨਹੀਂ ਆ।
ਹਾਂਜੀ ਹਾਂਜੀ।
ਵੇਖੋ ਕਿਦਾਂ ਦੀ ਮੈਂ ਕੱਟ ਘਵਾੜ ਐ ਪਿਓਰ ਨੀਲੀ ਆ, ਅੱਖ ਵੀ ਵੇਖੋ ਬਿੱਲੀ ਆ।
ਹਾਂਜੀ ਹਾਂਜੀ।
ਆਹ ਵੇਖੋ
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ 14-15 ਕਿਲੋ ਮਹੀਂ ਦਊ ਲੀਟਰ। ਆਹ ਵੇਖੋ ਅੱਖ ਵੇਖੋ ਪਹਿਲਾਂ ਮੈਂ ਵਿਖਾ ਲਓ,
ਅੱਛਾ, ਬਾਕੀ ਬਿੱਲੀਆਂ ਅੱਖਾਂ ਵਾਲੀ ਆ। ਲਿਆ ਜਾਵੇ ਜੀ ਤੋਰ ਦਾ। ਪੂਰੀ ਵੱਡੀ ਮੱਝ ਆ ਜਿਹੜੀ, ਸਿੰਗ ਵੀ ਇੱਕ ਜਿਹੜਾ ਚਿੱਟਾ ਵਾ, ਇੱਕ ਕਾਲਾ ਵਾ,
ਪੂਰੀ ਪਿਓਰ ਨੀਲੀ ਆ। ਬੇਸ਼ੱਕ ਡਾਕਟਰ ਕੋਲ ਲੈ ਕੇ
ਥਣ ਵੀ ਗੁਲਾਬੀ ਆ। ਤੇ ਆਹ ਦੇਖ ਸਕਦੇ ਜੀ, ਪੂਰੇ ਫਸਵੇਂ ਹਵਾਨੇ ਦੀ ਮਾਲਕ ਆ, ਉਤਰਾ ਵੀ ਸਾਂਭੀ ਚੰਗੀ ਆ, ਪੂਰੀ ਵੱਡੀ ਮੱਝ ਆ ਜਿਹੜੀ।
ਇੱਕ ਵਾਰੀ ਥਾਂ ਲਿਆ ਮੈਂ ਚੰਗੀ ਤਰ੍ਹਾਂ ਫੜੋ। ਚਲੋ ਲੈਣ ਦੇਣ ਦੀ ਗੱਲ ਆਪਣੀ ਸਮਝਣਾ ਕਿਹਨੇ ਲੈਣੀ ਆ।
ਬਾਕੀ ਜੇ ਕਿਸੇ ਨੇ ਸ਼ੌਂਕ ਨਾਲ ਜਿਹੜੇ ਇਹੋ ਜਿਹੀਆਂ ਚੀਜ਼ਾਂ ਘਰੇ ਸ਼ੌਂਕ ਨਾਲ ਰੱਖੀਆਂ ਜਾਂਦੀਆਂ ਜਿਹੜੀਆਂ, ਕਿਉਂਕਿ ਅਲੱਗ ਚੀਜ਼ਾਂ ਆ ਜਾਂਦੀਆਂ ਵਾ, ਆਮ ਹਰ ਕਿਸੇ ਕਿੱਲੇ ਤੇ ਨਹੀਂ ਹੁੰਦੀਆਂ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ।
ਕਿਉਂਕਿ ਕੱਦ ਵਜਨ ਪੱਖੋਂ ਵੀ ਚੰਗੀ ਆ ਤੇ ਥੱਲਿਆਂ ਵੀ ਪੂਰੀ ਸਫਾਈਆਂ 'ਚ ਆ ਜਿਹੜੀ।
ਕੱਦ ਵਜਨ ਸਾਰੀ ਮੈਂ ਸਾਫ ਹੈ, ਵੇਖ ਲਓ, ਪਿਓਰ ਨੀਲੀ ਦੀ ਆ, ਸਿੰਗ ਵੀ ਚਿੱਟਾ ਵਾ, ਅੱਖ ਵੀ ਬਿੱਲੀ ਆ।
ਬਾਕੀ ਥੋੜ੍ਹੀਆਂ ਘੱਟ ਲੱਭਦੀਆਂ ਵਾ, ਲੱਭ ਜਾਂਦੀਆਂ ਪਰ ਥੋੜ੍ਹੀਆਂ ਘੱਟ ਲੱਭਦੀਆਂ ਵਾ ਇਹੋ ਜਿਹੀਆਂ।
ਨਹੀਂ ਤੇ ਕਈ ਇਹੋ ਜਿਹੀ ਮਹੀਂ ਨੂੰ ਕਦੇ ਕੋਈ ਵਾਹੀ ਹੁੰਦੀ, ਕੋਈ ਥਣ ਉੱਚਾ ਨਹੀਂ ਹੁੰਦਾ।
ਹਾਂਜੀ ਹਾਂਜੀ, ਸਫਾਈਆਂ 'ਚ ਆ ਜਿੰਨੀ ਵੀ ਆ ਨਾ।
ਬਿਲਕੁਲ ਪੂਰੀ ਸਫਾਈਆਂ ਦੀ ਮੈਂ ਵੇਖੋ, ਥਣ ਥੁਣ ਚਿੱਟੇ ਆ, ਥਣਾਂ ਦੀ ਗਰੰਟੀ ਹੋਊਗੀ, ਪਿੱਛੇ ਦੀ ਗਰੰਟੀ ਹੋਊਗੀ ਜੇ ਕੋਈ ਵੀਰ ਤੇ ਗੱਭਣ ਸੈੱਟ ਹੁੰਦਾ।
ਹਾਂਜੀ ਹਾਂਜੀ, ਇੱਕ ਵਾਰੀ ਲਾਗੇ ਖਲੋ ਕੇ ਵਿਖਾ ਦਿਓ, ਕੱਦ ਦਾ ਪਤਾ ਲੱਗ ਜਾਏ ਪੂਰਾ।
ਆਹ ਵੇਖੋ, ਗੱਲ ਹੀ ਕੋਈ ਨਹੀਂ ਆ। ਤੇ ਉੱਤੋਂ ਵੇਖੋ ਗੱਡੀ ਆ, ਬਾਂਹ ਜਿੱਡੀ ਚੌੜੀ ਆ ਉੱਤੋਂ ਮੈਂ ਵੇਖੋ, ਆਹ ਵੇਖ ਲਓ ਕੋਈ ਨਿੱਕੀ ਜੀ ਮੈਂ ਨਹੀਂ, ਬਾਕੀ ਚਲੋ ਆਪਣੀ ਸਮਝ ਨਾਲ ਕਿਸੇ ਨੇ ਲੈਣੀ ਆ।
ਆਹ ਦੇਖ ਸਕਦੇ ਪੂਰੇ। ਠੀਕ ਹੈ, ਪੂਰੀ ਬਾਂਹ ਜਿੰਨੀ ਚੌੜੀ ਹੈ। ਠੀਕ ਆ,
ਚੱਲ ਪੁੱਤ, ਆਹ ਵੇਖੋ, ਕੋਈ ਗੱਲ ਹੀ ਨਹੀਂ। ਮੈਂ
ਆਹ ਦੇਖ ਸਕਦੇ ਜੀ। ਤੇ ਇਹਦਾ ਕੀ ਰੱਖਣਾ ਮੁੱਲ ਫਿਰ?
ਮੁੱਲ ਇਹੋ ਜਿਹੀ ਮਹੀਂ ਦਾ ਤਾਂ ਲੋਕੀ ਤੇ ਆਖੀ ਜਾਂਦੇ ਲੱਭਦੀਆਂ ਨਹੀਂ, ਬਾਕੀ ਪੈਸਿਆਂ ਨਾਲ ਸਭ ਕੁਝ ਲੱਭ ਜਾਂਦਾ, ਅਸੀਂ ਤੇ ਇਹ ਗੱਲ ਕਹਿੰਦੇ ਨਹੀਂ ਆ, ਕਿਉਂਕਿ ਪੈਸੇ ਹੋਣ ਕੋਲ ਤੇ ਭਾਵੇਂ ਮੁਲਕ ਖਰੀਦ ਲਓ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਤੇ ਉਦਾਂ ਮੈਂ ਇਹਦਾ ਮੁੱਲ ਤੇ ਭਾਵੇਂ ਲੱਖ ਕਰੀਏ, 1 5 10 ਕਰੀਏ, ਆਪਾਂ ਨਹੀਂ ਉਹ ਕਰਨਾ। ਵੇਚਦੀ ਆ ਮਹੀਂ, ਚਲੋ ਅਸੀਂ ਵੇਚ ਲੈਂਦੇ ਆ, ਪਰ ਆਪਾਂ ਨੂੰ ਹੁਣ ਜਾਇਜ਼ ਮਿਲੀ ਆ, ਜਾਇਜ਼ ਦੇ ਦੇਣੀ ਆ।
ਹਾਂਜੀ,
ਹਾਂ ਤੇ ਨਾ ਮਹੀਂ 85,000 ਦੇਣੀ ਆ।
ਅੱਛਾ, 85,000 ਦੀ।
ਹਾਂ ਤੇ ਨਾ 85 ਦੇਣੀ।
ਚਲੋ ਵਿੱਚੋਂ ਛੋਟ ਛਾਟ ਥੋੜ੍ਹੀ ਬਹੁਤੀ ਕਰ।
ਦੁੱਧ 13-14 ਕਿਲੋ ਲੀਟਰ ਵਾਲਾ ਚਵਾਊਗੀ, ਬਾਕੀ ਕਿਸੇ ਵੀ ਕਮੀ ਚ ਮਹੀਂ ਹੋਵੇ ਨਾ, ਕਿਸੇ ਵੀ ਕਮੀ ਅਸੀਂ ਦੇਂਦਾ ਰਵਾਂਗੇ ਮੈਂ।
ਠੀਕ ਹੈ ਜੀ।
ਹਾਂਜੀ, ਵੇਖੋ ਕਿਉਂਕਿ ਥਣ ਲੇਵੇ ਦੀ ਬਹੁਤ।
ਬਾਕੀ ਚੀਜ਼ ਥੋੜ੍ਹੀ ਅਲੱਗ ਆ ਜਿਹੜੀ।
ਚੱਲ ਪੁੱਤ,
ਬਾਕੀ ਆਹ ਦੇਖ ਸਕਦੇ ਜੀ।
ਥੋੜੀ ਗਈ ਚੰਗੀ ਤਰ੍ਹਾਂ ਨਵਾਲੀ ਨੂਲੀ ਨਹੀਂ ਗਈ, ਉਦਾਂ ਮੈਂ ਪਿਓਰ ਨੀਲੀ ਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਗਾਂ ਆਪਣੇ ਕੋਲ ਦੂਜਾ ਸੂਆ ਘਰ ਵਾਲੇ ਦੇ ਸੂਣ ਵਾਲੀ ਆ,
ਤੇ ਹੁਣ ਗਾਵਾਂ ਜਿਹੜੀਆਂ ਆਹ ਦੇਖ ਸਕਦੇ, ਚੰਗੀ ਤਿਆਰ ਹੁੰਦੀ, ਕੁਛ ਭਲਾ ਵੀ ਇਹਦੇ ਪੈ ਗਿਆ ਹਵਾਨੇ ਤੇ।
ਆ ਥੋੜੀ ਜਿਹੀ ਭਲ ਪੈ ਗਈ, ਅੱਜ ਹੀ ਪਈ ਆ। ਤੇ ਉਹ ਆਂਦੇ ਅਸੀਂ ਪਹਿਲੇ ਸੂਏ 20 ਕਿਲੋ ਚੋਇਆ, ਬਾਕੀ 15-16 ਕਿਲੋ ਮੰਨ ਕੇ ਲਵੇ ਕੋਈ।
ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ? ਅੱਛਾ
ਅਸੀਂ ਬਹੁਤਾ ਨਹੀਂ ਕਿਸੇ ਨੂੰ ਆਂਦੇ, ਐਵੇਂ ਕਿਸੇ ਨੂੰ ਲਾਲਚ ਦੇ ਦਈਏ, ਕੋਈ ਭਜਾ ਕੇ ਲੈ ਜਾਏ, ਮੁੜ ਕੇ ਫੋਨ ਕਰਦਾ ਰਹੇ ਅਸੀਂ ਚੁੱਕੀਏ ਨਾ, ਉਹ ਨਹੀਂ ਗੱਲ ਹੈਗੀ।
ਅੱਛਾ ਅੱਛਾ, ਠੀਕ ਹੈ ਜੀ,
ਆਪਣੀ ਸਮਝ ਨਾਲ ਕੋਈ ਲਵੇ। ਤੇ ਬਾਕੀ ਸੀਲ ਦੀ ਸਾਡੀ ਗਰੰਟੀ ਹੋਊਗੀ, ਥਣਾਂ ਦੀ ਗਰੰਟੀ ਹੋਊਗੀ।
ਠੀਕ ਹੈ ਜੀ,
ਤੇ ਦੁੱਧ ਘਰ ਵਾਲੇ 20 ਆਂਦੇ, ਆਪਾਂ ਇਹ ਨਹੀਂ ਗੱਲ ਆਂਦੇ 15-16 ਕਿਲੋ ਦੀ ਦੋਵਾਂ ਗਰੰਟੀ।
ਠੀਕ।
ਬਾਕੀ ਸੀਲ ਥਾਂ ਰੱਸੀ ਤੋਂ ਬਿਨਾਂ ਚੋਈ ਦੀ ਆ।
ਬਾਕੀ ਅਜੇ ਗੱਭਣ ਆ,
ਗੱਬਣ ਗੱਬਣ, ਹਾਂਜੀ।
ਚੰਗੀ ਤਿਆਰ ਹੋਈ ਆ, ਥੱਲੇ ਅਜੇ ਨਵਾਈ ਨਵੋਈ ਨਹੀਂ ਆ।
ਆ ਨਵਾਈ ਨਹੀਂ, ਬਾਕੀ ਚਲੋ ਕੋਈ ਗੱਲ ਨਹੀਂ, ਸੂਈ ਵੇਖੀ ਤੇ ਇਹਦੀ ਗੱਲ ਕੋਈ ਇਹ ਤੇ ਬਾਕੀ ਥਣਾ ਥੁਣਾ ਦੀ ਗਰੰਟੀ।
ਲੈ ਜਾਓ, ਕੋਈ ਨਹੀਂ ਲੈ ਜਾਓ। ਜਰਸੀ ਆ ਜਿਹੜੀ, ਠੰਡੀ ਧੀਰੀ ਦੱਸਦੇ ਆ।
ਹਾਂਜੀ, ਥਣਾ ਥੁਣਾ ਦੀ ਗਰੰਟੀ ਸਾਡੀ। ਤੁਹਾਡੇ ਕੈਮਰੇ ਥੋੜਾ ਡਰਦੀ ਆ। ਇੱਕ ਘਰਾਂ ਘਰਾਂ 'ਚ ਆਪਣੇ ਡੰਗਰ ਆਉਂਦੇ ਆ ਤੇ ਕਿਸੇ ਨੇ ਸੰਗਲ ਪਾਏ ਹੁੰਦੇ, ਕਿਸੇ ਨੇ ਰੱਸਾ ਲਾਇਆ ਹੁੰਦਾ, ਤੇ ਭਲਾ ਇਹਨੂੰ ਪਾ ਦੇ ਸੰਗਲ ਕਰਦੇ
ਬਸ ਹਾਂਜੀ, ਠੀਕ ਹੈ ਜੀ। ਬਾਕੀ ਥੱਲੇ ਪੂਰੀ ਤਿਆਰ ਹੋਈ ਹੈ, ਬਾਕੀ ਛੇਤੀ ਸੂ ਪੈਣਾ ਹੁਣ ਇਹਨੇ, ਬਹੁਤਾ ਟਾਈਮ ਨਹੀਂ ਖੜਨਾ।
ਤਿਆਰ ਹੀ ਬਸ ਹੋ ਸਕਦਾ ਅੱਜ ਸਵੇਰੇ ਹੀ ਆ।
ਆਹ ਦੇਖ ਸਕਦੇ ਪੁੜੇ ਵੀ ਪੂਰੇ ਖਿੱਚ ਲਏ ਆ ਇਹਨੇ।
ਹੁਣੇ। ਬਾਕੀ ਥਣਾ ਥੁਣਾ ਦੀ ਸਾਰੀ ਗਰੰਟੀ ਹੋਊਗੀ, ਸੀਲ ਠੰਡੀ ਆ, ਕੋਈ ਰੱਸੀ ਦੀ ਲੋੜ ਨਹੀਂ ਆ। ਇਹ ਨਹੀਂ ਵੀ ਸੋ ਨੂੰ ਗੱਭਾਂ ਦੇ ਦੀ ਜਾ ਕੇ ਇਹਦੇ ਘਰ ਬਾਲਟੀ ਮਾਰ ਕੇ ਦੂਜੇ ਘਰ ਪਹੁੰਚਾਵੇ, ਉਹ ਨਹੀਂ ਗੱਲ ਹੈਗੀ।
ਤੇ ਇਹਦਾ ਮੁੱਲ?
ਮੁੱਲ ਬਾਬਾ ਜੀ ਭਾਵੇਂ 50 ਦੀ ਵਿਕਦੀ ਕਿ ਨਹੀਂ ਤੁਹਾਡੇ ਸਾਹਮਣੇ,
ਚਲੋ ਤੁਸੀਂ ਆਪਣਾ ਵੇਖਣਾ, ਤੁਸੀਂ ਕਿੰਨੇ ਦੀ ਵੇਚਣੀ ਹੈ?
ਅਸੀਂ ਆਪਾਂ ਨੂੰ ਚਲੋ ਜਾਇਜ਼ ਮਿਲੀ ਆ, ਲੇਕਿਨ ਭਾਵੇਂ 50 ਦੀ ਵਿਕ ਜੇ, ਆਪਾਂ ਕਿਸੇ ਦੀ ਰੀਸ ਨਹੀਂ ਕੋਈ।
ਹਾਂਜੀ ਹਾਂਜੀ, 42,000 ਦੀ, ਛੋਟ ਛਾਟ ਮੌਕੇ ਤੇ ਹੋ ਜਾਊਗੀ।
ਹਾਂ ਤੇ ਨਾ ਕਹੀਂ 42,000 ਦੀ ਵੈਟ ਦੇ ਦਾਂਗੇ। ਹਾਂਜੀ ਹਾਂਜੀ, ਚਲੋ ਉਹ ਕੋਈ ਗੱਲ ਨਹੀਂ, ਕਰ ਦਿਆਂਗੇ।
ਠੀਕ ਹੈ ਜੀ।
ਬਾਕੀ ਵੈੜ ਵੇਖ ਲਓ ਕਿੱਡੀ ਜਿੱਦਾਂ ਕੱਦ ਵਜਨ ਵਾਲੀ ਪੂਰੀ ਸਾਫ ਆ।
ਬਾਕੀ ਆਹ ਦੇਖ ਸਕਦੇ ਥੱਲੇ ਬੜੀ ਤਿਆਰ ਹੋਈ ਆ। ਤੇ ਹੁਣ ਇੱਕ ਆਹ ਜਿਹੜੀ ਜੇ।
ਇਹ ਥੋੜੀ ਕੁ ਅੱਜ ਹੀ ਆਪਾਂ ਆਂਦੀ ਆ, ਤੁਹਾਨੂੰ ਮੈਂ ਹੀ ਦੱਸਣੇ ਨਾਲ ਤਲੜ ਉਹਦੇ ਨਾਲ ਪਾ ਕੇ ਆਂਦੀ, ਦੂਜਾ ਸੂਆ ਵੈੜ ਆ ਤੇ ਸੀਲ ਥਾਂ ਬੜੀ ਆ ਉਹ।
ਹਾਂਜੀ ਹਾਂਜੀ, ਅੱਛਾ, ਇਹ ਕਿੰਨਾ ਟਾਈਮ ਲੈ ਜੂਗੀ?
ਇਹ ਦਿਨ 20 ਖੜਨੇ ਆ, ਜਾਤ ਨਸਲ ਬਰੀਡ ਬਰੂਡ ਬੜੀ ਆ, 20 ਦਿਨ ਖੜਨੇ ਜੇ, ਥਣਾਂ ਥੁਣਾਂ ਦੀ ਗਰੰਟੀ ਹੋਊਗੀ ਹਰ ਚੀਜ਼ ਦੀ।
ਅੱਛਾ, 20 ਦਿਨ ਲੈ ਜਾਣੀ ਨੇ। ਠੀਕ ਹੈ ਜੀ।
ਜੇ ਕਿਤੇ ਫਿੱਟ ਆਉਂਦੀ ਨਹੀਂ ਤੇ ਆਪਾਂ ਤਾਂ ਸਾਂਭਣੀ ਹੈ।
ਬਾਕੀ ਲਾਈਫ ਆਣਾ ਸ਼ੁਰੂ ਹੋ ਗਈ ਆ ਜਿਹੜੀ ਜ਼ਿਆਦਾ ਦੇਖ।
ਹਾਂਜੀ, ਨਹੀਂ ਜੇ ਮਹੀਨਾ ਵੀ ਖੜੂਗੀ ਤੇ ਅਸੀਂ ਜੋ ਵੀ ਡਨ ਉਹਨੂੰ ਲਾ ਕੇ ਦੇ ਜੇ।
ਅੱਛਾ,
20 ਦਿਨ ਗਰੰਟੀ ਨਾਲ ਖੜੂਗੀ, 20 ਤੋਂ 25, ਮਹੀਨਾ ਨਹੀਂ ਖੜੂਗੀ, ਮਹੀਨੇ ਅੰਦਰ ਗਾਂ ਸੂਗੀ, ਮਹੀਨੇ ਤੋਂ ਅੰਦਰ ਸੂਗੀ, ਮਹੀਨਾ ਖੜੂਗੀ ਨਹੀਂ।
ਮਹੀਨੇ ਤੋਂ ਅੰਦਰ ਅੰਦਰ ਸੂਪੂਗੀ।
ਬਾਕੀ ਮੁੱਲ ਇਹਦਾ ਉਹੀ ਪਾ ਦੇਣਾ ਵੀ
ਲੋਹੜੀ ਦਾ ਤੋਹਫਾ ਹੀ ਆ।
ਇਹ ਲੋਹੜੀ ਦਾ ਤੋਹਫਾ ਹੀ ਹੈ ਸਮਝ ਲਓ।
ਠੀਕ ਹੈ ਜੀ।
ਹਾਂਜੀ, ਕੋਈ ਚੱਲ ਕੋਈ ਵੀਰ ਭਰਾ ਕੋਈ ਖੜ ਕੇ ਕਮਾਈ ਵੀ ਕਰ ਲੂ ਇਹ ਚੋਂ।
ਬਾਕੀ ਵੀਰਾਂ ਨੂੰ ਆਪਾਂ ਬੇਨਤੀ ਕਰਨੀ ਸੀ, ਹੁਣ ਹੋ ਸਕਦਾ ਕਿ 2-3 ਦਿਨ ਥੋੜਾ ਫੋਨ ਸਾਡੇ ਤੋਂ ਘੱਟ ਚੁੱਕੇ ਜਾਣ, ਥੋੜਾ ਜ਼ਰੂਰੀ ਪ੍ਰੋਗਰਾਮ ਤੇ ਜਿਹੜਾ ਆਪਾਂ ਜਾਣਾ। ਹੁਣ ਬਾਅਦ ਚ ਜਿਹੜੀਆਂ 19 ਤਰੀਕ ਤੋਂ ਹੀ ਪ੍ਰੋਪਰ ਵੀਡੀਓ ਜਿਹੜੀਆਂ ਬਣੂਗੀਆਂ।
ਆਹੋ ਚਲੋ ਪ੍ਰੋਗਰਾਮ ਵੀ ਜ਼ਰੂਰੀ ਆ ਕਿ ਨਹੀਂ ਨਹੀਂ ਜ਼ਰੂਰੀ ਜ਼ਰੂਰੀ ਬਾਬਾ ਜੀ, ਕੰਮ ਸਦਾ ਚੱਲਦੇ ਰਹਿਣੇ ਇਹਦੇ।
ਹਾਂਜੀ, ਉਹ ਵਿੱਚੋਂ ਫਿਰ ਤੁਹਾਨੂੰ ਪਤਾ ਫਿਰ ਜਾਣਾ ਪੈਂਦਾ। ਹਾਂਜੀ ਹਾਂਜੀ
ਬਾਕੀ ਵਹਿੜ ਆ, ਇਹ ਨਹੀਂ ਬੁੱਢੜ ਨਹੀਂ ਆ। ਉਹ ਤਾਂ ਸਾਨੂੰ ਤਾਂ ਉਹਨਾਂ 10 ਦਿਨ ਕਿਹਾ ਸੀ, 10 ਦਿਨ ਤਾਂ ਵਾ ਦੱਸ ਦਿੰਦੇ ਵੀ ਕਿਹੜੇ ਕਿਸੇ ਨੇ ਗਿਣ ਕੇ ਪਾਏ ਇੱਥੇ।
ਹਾਂਜੀ ਹਾਂਜੀ
ਕਿਸੇ ਨੇ ਡੰਗਰ ਸੂੰਦਿਆਂ ਸੂੰਦਿਆਂ ਬਾਹਰ 10 ਵਜੇ ਲੈ ਵੀ ਜਾਂਦਾ ਤੇ
ਹਾਂਜੀ ਹਾਂਜੀ। ਬਾਕੀ ਇਹ ਕਿ 2-4 ਦਿਨ ਤੇ ਕਈ ਵਾਰੀ ਉਸ ਤਰ੍ਹਾਂ ਹੀ ਸਫ਼ਰ 'ਚ ਉੱਪਰ ਥੱਲੇ ਹੋ ਜਾਂਦੇ ਆ।
ਹਾਂਜੀ, ਬਾਕੀ ਵੇਖੋ ਕੋਈ ਗੱਲ ਨਹੀਂ, ਬੱਚਾ ਬੁੱਚਾ ਭੁੜਕਣ ਡਿਆ ਪੂਰਾ।
ਹਾਂਜੀ ਹਾਂਜੀ।
ਬਾਕੀ ਤਿੱਪਣ ਤੁੱਪਣ ਬਹੁਤ ਚੰਗੀ, ਥਣਾਂ ਥੁਣਾਂ ਦੀ ਗਰੰਟੀ ਹੋਊਗੀ।
ਤੇ ਮੁੱਲ ਇਹਦਾ ਫਿਰ
ਮੁੱਲ ਬਾਬਾ ਜੀ ਜਾਇਜ਼ ਤੋਕੜਾਂ ਵਾਲੇ ਕਰ ਦੇਣਾ ਵਾ।
ਕਿੰਨਾ?
ਚਲੋ ਕੋਈ ਸਾਂਭ ਲੂ ਵੀਰ ਭਰਾ, ਮੱਛੀ ਭਾਵੇਂ 35 ਦੀ ਵਿਕਦੀ ਵਿਕ ਜਾਂਦੀ ਆ, ਜ਼ਿਆਦਾ ਨਸਲ ਚੰਗੀ ਆ, 30 ਦੀ ਵਿਕਦੀ ਆ, ਹਾਂ ਦੇ ਨਾਲ 25,000 ਦੇ ਦਾਂਗੇ ਹੁਣ ਦਾ ਮੁੱਲ ਆ ਇਹ।
ਠੀਕ ਆ, 25,000 ਦੀ। ਤੇ ਦੁੱਧ ਕਿੰਨਾ ਚਵਾ ਜੂਗੀ ਇਹ?
ਉਹ ਆਂਦੇ ਪਹਿਲੇ 16 ਕਿਲੋ ਚੋਇਆ, ਬਾਕੀ ਹੁਣ ਵੇਖੋ ਵੀ ਆਪਣੀ ਸੇਵਾ ਤੇ ਡਿਪੈਂਡ ਆ।
ਅੱਛਾ ਅੱਛਾ।
ਗਾਵਾਂ ਦਾ ਦੁੱਧ ਜਿਹੜਾ ਆਪਣੇ ਹੱਥ 'ਚ ਜੇ, ਅਜੇ ਮਹੀਂ ਦਾ ਨਹੀਂ ਕੋਈ ਕਹਿ ਸਕਦੇ, ਗਾਵਾਂ ਦੁੱਧ ਆਪਣੇ ਗਾੜੀ ਹੁਣ ਸਟਾਲੇ ਤੁਰ ਪੈਣੇ ਆ ਤੇ ਇਹਨਾਂ ਰਾਣੀਆਂ ਨੇ ਜਿੰਨਾ ਮਰਜ਼ੀ ਚੋਈ ਜੋ ਪਾਈ ਤੇ ਚੋਈ ਜੋ, ਗੱਲ ਹੀ ਕੋਈ ਨਹੀਂ ਹੈ।
ਹਾਂਜੀ ਹਾਂਜੀ। ਠੀਕ ਹੈ,
ਤੇ ਗਾਵਾਂ ਦੀ ਨਹੀਂ ਗੱਲ ਕੋਈ, ਮਹੀਂ ਦਾ ਨਹੀਂ ਅਜੇ ਕੋਈ ਕਹਿ ਸਕਦੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਬਹੁਤ ਚੰਗੀ ਵੈੜ ਆ, ਚਲੋ ਆਪ ਵੇਚਣ ਵਾਲੇ ਨੇ ਸਿਫਤ ਕਰਨੀ ਕਰਨੀ ਆ, ਬਾਕੀ ਕੋਈ ਆਣ ਕੇ ਤਸੱਲੀ ਕਰੇ।
ਬਾਕੀ ਇਹ ਆ ਕਿ ਗਾਵਾਂ ਦੋਵੇਂ ਗੱਭਣਾਂ ਵਾ ਤੇ ਮੱਝਾਂ ਸੂਈਆਂ ਵਾ, ਆਪਣੇ ਇੱਥੇ ਆ ਕੇ ਚਵਾਈ ਕਰਕੇ ਪਾਸ ਕਰਕੇ ਖੜਨ, ਤਸੱਲੀ ਕਰਕੇ।
ਮੱਝਾਂ ਸੂਈਆਂ ਐ ਆਪਣੀ ਤਸੱਲੀ ਕਰੇ ਕੋਈ ਇੱਥੇ, ਮਤਲਬ ਕਿ ਉਹ ਨਹੀਂ ਗੱਲ ਵੀ ਮੰਡੀ ਨਹੀਂ ਹੈਗੀ।
ਹਾਂਜੀ ਹਾਂਜੀ
ਬੇਸ਼ੱਕ ਕੋਈ ਸਾਈ ਪਾ ਦੇ ਵੀਰ ਭਰਾ, ਸ਼ਾਮਾਂ ਨੂੰ ਚੋਵੇ, ਸਵੇਰੇ ਚੋਵੇ, ਅਗਲੇ ਦਿਨ ਭਾਵੇਂ ਫੇਰ ਚੋਲੇ, ਦੁੱਧ ਜੋ ਦੱਸਦਾ ਉਹ ਹੋਊਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਕਿਸੇ ਵੇਲੇ ਹੋ ਸਕਦਾ 19 21 ਦਾ ਮਾੜਾ ਮੋਟ, ਕਿਉਂਕਿ ਡੰਗਰ ਜਦੋਂ ਨਵਾਲ ਨੂਲ ਦਈਦੇ ਨਾ
ਥੋੜਾ ਬਾਕੀ ਇਹ ਹੈ ਕਿ ਮੌਸਮ ਠੰਡਾ ਵਾ, ਸਫ਼ਰ 'ਚ ਵੀ ਕਈ ਵਾਰੀ ਥੋੜਾ ਬਹੁਤਾ ਫਰਕ ਪੈ ਜਾਂਦਾ।
ਸਫ਼ਰ 'ਚ ਵੀ। ਹਾਂਜੀ, ਬਾਕੀ ਕੋਈ ਗੱਲ ਨਹੀਂ, ਆਪਾਂ ਉਹ ਇਹ ਨਹੀਂ ਗੱਲ ਹੈਗੀ ਕੋਈ, ਜੇ ਕੋਈ ਬਾਤ ਘੱਟ ਹੋਵੇ ਤਾਂ ਅਗਲੇ ਨੂੰ ਫੋਨ ਤੇ ਦੱਸਦਾ ਵੀ ਆਹ ਇਦਾਂ ਨਹੀਂ ਤਾਂ ਆਪਾਂ ਚੋਲਿਆ, ਉਹ ਨਹੀਂ ਗੱਲ ਹੈਗੀ।
ਹਾਂਜੀ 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 ਹਾਂਜੀ।
ਬਾਕੀ ਆਪਣੀ ਸਮਝ ਨਾਲ ਲਵੇ ਕੋਈ ਇੱਥੇ ਆਵੇ ਤਸੱਲੀ ਕਰੇ।
ਠੀਕ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਕੀ ਮਿਹਰਬਾਨੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰੇ, ਆਪਣੀ ਸਮਝ ਨਾਲ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।